ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਗੇ ਸਾਖੀ ਪੰਜਮੀ ਚੱਲੀ ਗੁਰੂ ਸੱਚੇ ਪਾਤਸ਼ਾਹ ਕੇਸ਼ਗੜ ਵਿਖੇ ਦੀਵਾਨ ਲਗਾਕਰ ਸੋਢੀ ਪਾਤਸ਼ਾਹ ਬੈਠਾ ਸਿੱਖ ਕਾਲ ਵਸ ਹੁਆ ਸਿੱਖਣੀ ਨੇ ਸ਼ਾਸਤਰ ਕਥਾ ਸੁਣੀ ਸੀ ਸਤੀ ਹੋਣੇ ਦਾ ਮਹਾਤਮ ਬਹੁਤ ਹੈ ਗੁਰਾਂ ਪਾਸ ਆਖਣ ਲੱਗੀ ਹੇ ਪਾਤਸ਼ਾਹ ਮੈਂ ਸਤੀ ਹੋਣੀ ਹਾਂ ਸਤਗੁਰੂ ਜੀ ਬਚਨ ਕੀਤਾ ਹੇ ਸਿੱਖਣੀਏ ਦੇਖੀ ਸਤੀ ਨਾ ਹੋਈ ਆਤਮ ਕਾਤ ਹੋਵੇਗਾ ਵਿਧਵਾ ਸੰਤੋਖ ਰੱਖੇ ਤਾਂ ਬੜਾ ਪੁੰਨ ਹੈ ਜੇ ਸੰਤੋਖ ਨਾ ਰੱਖੇ ਤਾਂ ਸਿੱਖ ਨਾਲ ਆਨੰਦ ਪੜਾ ਲਵੇ ਤਾਂ ਸਿੱਖਣੀ ਆਗਿਆ ਮਾਨ ਕਰ ਸਤੀ ਨਾ ਹੋਈ ਸਿੱਖ ਦਾ ਸੰਸਕਾਰ ਕੀਤਾ ਜਪਜੀ ਸਾਹਿਬ ਦਾ ਪਾਠ ਕਰ ਮਾਰੂ ਦੀ ਵਾਰ ਪੜਨ ਲੱਗੀ ਕੀਰਤਨ ਸੁਹਿਲਾ ਪੜ ਕੇ ਅਰਦਾਸ ਕਰ ਕੜਾ ਪ੍ਰਸ਼ਾਦ ਵਰਤਾਇ ਚੀਖਾ ਵਿਖੇ ਪ੍ਰਸ਼ਾਦ ਪਾਇਆ ਸਰਗੁ ਮਰਿਆਦਾ ਸਤਿਗੁਰਾਂ થી ਸੁਣੀ ਔਰ ਸੰਗਤ ਨੇ ਪੁੱਛਿਆ ਹੇ ਦਿਨਾਨਾਥ ਗੁਰੂ ਜੀ ਅਸਾਂ ਕਥਾ ਵਿੱਚ ਸੁਣਿਆ ਹੈ ਕਿ ਸਤੀ ਆਪਣੇ ਪਤੀ ਸਾਥ ਹਜ਼ਾਰ ਬਰਸ ਸਵਰਗ ਭੋਗਦੀ ਹੈ ਹੁਣ ਆਪ ਨੇ ਕਿਸ ਤਰ੍ਹਾਂ ਆਗਿਆ ਦੇਈ ਹੈ ਗੁਰਾ ਹੁਕਮ ਕੀਤਾ ਜੋ ਸਿੱਖ ਸਿੱਖਣੀ ਦੋਨੋਂ ਸਾਡਾ ਮੰਤਰ ਪੜਨਗੇ ਔਰ ਖੰਡੇ ਦਾ ਅੰਮ੍ਰਿਤ ਛਕਣਗੇ ਉਹ ਮਾਤ ਲੋਗ ਸਵਰਗ ਲੋਕ ਫੇਰ ਬੈਕੁੰਟ ਲੋਕ ਵੇਖੇ ਸੁਖ ਭੋਗਣਗੇ ਆਪਣੇ ਪਿਤਰਾਂ ਦਾ ਉਧਾਰ ਕਰਨਗੇ ਜਿਹੜੀ ਸਿੱਖਣੀ ਖੰਡੇ ਦਾ ਅੰਮ੍ਰਿਤ ਨਾ ਛਕੇਗੀ ਉਹ ਸਿੱਖਾਂ ਨਾਲੋਂ ਅਕਾਲ ਪੁਰਖ ਦੀ ਦਰਗਾਹੇ ਵਿਛੜ ਜਾਏਗੀ ਸੁਨੰਤ ਜਿਨੇ ਇਹੂ ਨਹੀਂ ਔਰ ਨਿਗੁਰੀ ਰੱਖਦੇ ਹਨ ਤਾਂ ਗਤੀ ਨਹੀਂ ਹੁੰਦੀ ਗੁਰਬਚਨ ਕੀਤਾ ਸਿੰਘ ਧਰਮ ਮੇ ਖੰਡੇ ਦਾ ਅੰਮ੍ਰਿਤ ਹੀ ਸੰਸਕਾਰ ਗੁਰੂ ਹੈ Hindu Turk ਦੋਨੋਂ ਇਸਤਰੀ ਕੋ ਸੰਸਕਾਰ ਨਹੀਂ ਕਰਦੇ ਸਿੰਘ ਪ੍ਰਸੰਨ ਹੋਏ ਸੁਣਕਰ ਅਤੇ ਅਰਜ ਕਰੀ ਤਾਂ ਸੱਚੇ ਪਾਤਸ਼ਾਹ ਸਿੱਖਾਂ ਦੀ ਬੇਨਤੀ ਮੰਨ ਕਰ ਮੰਤਰੋ ਸੇ ਅੰਮ੍ਰਿਤ ਕੇ ਲੱਗੇ ਤਿਆਰ ਕਰਨ ਖੰਡੇ ਨਾਲ ਮੰਤਰ ਪੜ ਕੇ ਅੰਮ੍ਰਿਤ ਤਿਆਰ ਕੀਤਾ ਵਿਸਾਖ ਸਾਰੀ ਸਿੱਖੀ ਸੰਗਤ ਸਮੂਹ ਸਿੱਖਣੀਆਂ ਨੂੰ ਸ਼੍ਰੀ ਕਲਗੀ ਧਰਜੀ ਨੇ ਅੰਮ੍ਰਿਤ ਸ਼ਕਾਇਆ ਉਸੇ ਵੇਲੇ ਮਲੇਸ਼ ਪੁਣਾ ਦੂਰ ਹੋ ਗਈ ਸਿੰਘ ਸਜੇ ਫਤਿਹ ਸ੍ਰੀ ਵਾਹਿਗੁਰੂ ਕੀ ਗਜਾਈ ਹੁਕਮ ਦਿੱਤਾ ਸਭ ਸੰਗਤ ਸੰਤ ਖਾਲਸਾ ਨਰ ਨਾਰੀ ਅੰਮ੍ਰਿਤ ਛਕੋ ਗੁਰੂ ਸੱਜੇ ਪਾਤਸ਼ਾਹ ਕਲਗੀਧਰ ਪੰਥ ਕੇ ਵਾਲੀ ਜਗਤ ਗੁਰੂ ਜੀ ਨੇ ਕੇਸਗੜ ਖਲੋਏ ਕੇ ਸਾਰੀ ਸੰਗਤ ਕੋ ਅੰਮ੍ਰਿਤ ਛਕਾ ਕੇ ਤਾਰਿਆ ਹੁਕਮ ਦਿੱਤਾ हे सिंगो जैसे शरीर दे सब अंग हन तैसे ही ए सब रोम हन हिंदू इक बोदी रखने करके पवित्र हन ਉਰ ਬੋਧੀ ਚਿੰਨ ਕੇਸਾਂ ਦਾ ਹੈ ਭਾਈ ਮਲੂਮ ਰਹੇ ਜੋ ਕਿਸੇ ਜਮਾਨੇ ਮੇ ਇਹ ਸਭ ਕੇਸਾ ਧਾਰੀ ਸਿੰਘ ਤੇ ਔਰ ਕੇਸ ਅਨਾਦੀ ਹਨ ਫਿਰ ਸ਼੍ਰੀ ਗੁਰੂ ਜੀ ਐਰਾਪਿਤ ਹਸਤੀ ਪਰ ਅਸਵਾਰ ਹੋ ਕੇ ਜੰਗ ਦੀ ਤਿਆਰੀ ਕਰੀ ਅੰਮ੍ਰਿਤ ਛਕਣੇ ਸੇ ਸਿੰਘ ਬੜੇ ਬਲਵਾਨ ਹੋਤੇ ਇੱਕ ਸਿੰਘ ਹਜ਼ਾਰ ਤੁਰਕ ਮੇ ਕੁੱਦ ਪੜੇ 10 20 ਕਤਲ ਕਰੇ ਬਾਕੀ ਭੱਜ ਜਾਣ ਸ਼੍ਰੀ ਕਲਗੀ ਤਰ ਜੀ ਕੇ ਹਜ਼ੂਰ ਆਏ ਕਰ ਫਤਿਹ ਗ ਜਾਵੇ ਜੀਤ ਕੇ ਨਿਸ਼ਾਨ ਝੁੱਲੇ ਰਣ ਮੇ ਤੁਰਕ ਕੋਈ ਜੀਤਾ ਨਾ ਨਜ਼ਰ ਆਵੇ ਹੋਏ ਤੁਰਕ ਸਭ ਹੀ ਹੈਰਾਨ ਮਾਰੇ ਭੂਖ ਹੋਏ ਵਹਿਰਾਨ ਹੋਏ ਸ਼ਰਮਿੰਦੇ ਪਰੇਸ਼ਾਨ ਭਾਗੇ ਜਾਵੇ ਤਜਕੁਲ ਕਾਨ ਸਿੰਘਾ ਪਿਆਰਿਆ ਨੇ ਤੁਰਕਾਂ ਕੋ ਮਾਰ ਕੇ ਨਿਰਬੀਜ ਕੀਆ ਸਗਲ ਜਗਤ ਮੇ ਖਾਲਸਾ ਪੰਥ ਗਾਜੇ जगह धरम हिंदक तुर्क पाजे जपो जाप एके हरे हरे अंकाल है तब दुनिया सब छिनक में नहाल शब्द करे नमस्कार पूरे गुरुदेव सफल मूर्ति सफल जाकी सेव अंतर जामी पुरख विदाता आठ पहर नाम रंगराता गुरु गोविंद गुरु गोपाल अपने दास को राखन हार कुंडलियां ਸ਼੍ਰੀ ਗੁਰੂ ਕੀ ਜੀਤ ਦਾ ਡੰਕਾ ਬਜਾ ਅਪਾਰ ਪਹਿਰੋ ਜੋ ਕੀ ਪੈੰਦਲ ਕੋੜੇ ਉਹ ਸਵਾਰ ਕੋੜੇ ਉਹ ਅਸਵਾਰ ਆਇਕਰ ਫਤਹਿ ਬੁਲਾਵੇ ਵਾਹਿਗੁਰੂ ਕੀ ਜੀਤ ਤੁਰਕ ਕੀ ਹਾਰ ਸੁਣਾਵੇ ਸਿੰਘ ਇਕੱਤਰ ਹੋਏ ਕੈ ਮਨ ਮੇ ਕਰੇ ਵਿਚਾਰ ਅੰਮ੍ਰਿਤ ਛਕ ਦੇ ਸਾਰ ਹੀ ਹਮ ਹੋਏ ਹੁਸ਼ਿਆਰ ਸ਼੍ਰੀ ਗੁਰੂ ਜੀ ਨੇ ਅੰਮ੍ਰਿਤ ਤਿਆਰ ਕਰਕੇ ਰੱਖਿਆ ਤਾਂ ਕਿਤੇ ਤੋਚ ਜਿੜੀਆਂ ਨੇ ਚੁੰਝ ਭਰ ਕੇ ਛੱਕ ਲਿਆ ਔਰ ਆਪਸ ਮੇ ਲੜਮਰੀਆਂ ਇਹੇ ਵਾਰਤਾ ਮਾਤਾ ਜੀ ਨੇ ਦੇਖੀ ਉਸੇ ਵਕਤ ਪਤਾਸੇ ਲੈਕਰ ਅੰਮ੍ਰਿਤ ਦੇ ਵਿੱਚ ਪਾਇ ਪੁਨਰ ਸਿੰਘ ਆਪਸ ਵਿੱਚੇ ਪ੍ਰੀਤ ਰੱਖਣੇ ਲੱਗੇ ਪਰ ਜਦ ਸਿੰਘ ਸ਼ੇਰ ਤੇ ਬਗਿਆੜ ਕੋ ਰਣ ਮੇ ਛੱਡਿਆ ਸੋ ਲਲਕਾਰੇ ਤਬ ਜੰਗ ਕਰਨਗੇ ਭਾਰੇ ਬਿਨਾ ਆਇਥੇ ਕੋਈ ਨਹੀਂ ਮਾਰੇ ਜਦ ਕਾਲ ਖਾਂ ਸਮਾ ਆਉਂਦਾ ਹੈ ਘਰ ਬੈਠੇ ਹੀ ਮਰ ਜਾਂਦੇ ਹਨ ना रखो तेग की धार ही चखो ता श्री गुरु कलगीधर जी प्रसन्न होके बचन किया पांच हजार रुपए की रसद का कड़ा प्रसाद सजाओ अकाल पुरख अगर अरदास कर तुरक की हार मनाओ कड़ा प्रसाद खुशी से बरताओ संतोख से खाओ तुरक हैरान हुए सोचन लगे सारी फौज साड़ी मारी गई बड़ा जालम हुआ तब औरंगजेब बादशाह ने नजूमिया को बुलाकर पूछा क्या सबब है मेरी हार हुई है और हिंदुओं के गुरु की जीत हुई और हमने सुना है कि सिखा को गुरु अमृत छका है आखदा है तुसी किसे से ना डरो और सिंगों का गुरु बड़े जोर में आया है और कहता है कि सवा लाख से एक लड़ाओ और सिखा को सिंग कहन लग पे हैं ਸਿੰਘ ਸਭੀ ਮੁਲਕ ਲੇਵੇਂਗੇ ਰਾਜ ਹੋਵੇਂਗੇ ਜੰਗਲ ਬੂਟੇ ਵਿੱਚ ਸਿੰਘਾ ਕਰਨ ਪੁਕਾਰ ਸਤ ਜੈਕਾਰ ਐਸੀ ਬਾਤੇ ਸਿੱਖਾਂ ਦਾ ਗੁਰੂ ਆਖਦਾ ਹੈ ਕੁਝ ਅਕਲ ਕਾਮ ਨਹੀਂ ਕਰਦੀ ਅਬ ਤੁਸੀਂ ਬਤਾਓ ਅੰਮ੍ਰਿਤ ਕਿਸ ਨੂੰ ਆਖਦੇ ਹਨ ਮੇਰੇ ਕੋ ਬੜੀ ਚਿੰਤਾ ਲੱਗੀ ਹੋਈ ਹੈ ਨਜ਼ੂਮੀਆਂ ਨੇ ਆਖਿਆ ਕੇ ਕਿਬਲੇ ਪਨਾ ਜਿਸ ਕੋ ਤੁਮ ਆਬਿਆਤ ਕਹਿੰਦੇ ਹੋ ਉਸ ਦਾ ਨਾਮ ਹਿੰਦੀ ਜਵਾਨ ਵਿਖੇ ਅੰਮ੍ਰਿਤ ਹੈ ਬਾਦਸ਼ਾਹ ਸੁਣ ਕੇ ਹੈਰਾਨ ਹੋਆ ਕਿ ਅਬ ਸਿੱਖ ਮੁਝੇ ਜ਼ੇਰ ਕਰਨਗੇ ਇਹ ਮਰਨੇ ਸੇ ਨਾ ਡਰਨਗੇ ਛੇਤੀ ਜੰਗ ਕਰਨਗੇ ਜਿਨ੍ਹਾਂ ਦੇ ਗੁਰੂ ਪਾਸ ਆਬਿਆਤ ਹੈ ਤੁਰਕ ਮਨ ਮੈਂ ਜਾਣ ਗਿਆ ਅਬ ਸਾਡੀ ਗਰਦ ਛੁੱਡੇਗੀ ਐਸੀ ਵਿਚਾਰ ਮਨ ਮੇ ਰਹੀ ਸਾਰੀ ਰਾਤ ਹੀ ਨੀਂਦ ਨਹੀਂ ਪੜੀ ਇੱਧਰ ਸ੍ਰੀ ਗੁਰੂ ਮਹਾਰਾਜ ਜੀ ਦੀਵਾਨ ਲਗਾ ਕੇ ਬੈਠੇ ਆਸਾਂ ਦੀ ਵਾਰ ਰਾਗੀਆਂ ਲਾਈ ਆਨੰਦ ਪੜ ਅਰਦਾਸ ਕਰੀ ਕੜਾ ਪ੍ਰਸ਼ਾਦ ਵਰਤਾਇਆ ਇੱਕ ਸਿੰਘ ਨੇ ਹੱਥ ਜੋੜ ਅਰਦਾਸ ਕਰੀ ਸੱਚੇ ਪਾਤਸ਼ਾਹ ਜਿਹੜੀਆਂ ਸਿੱਖਣੀਆਂ ਅੰਮ੍ਰਿਤ ਨਹੀਂ ਛੱਕਦੀਆਂ ਉਹਨਾਂ ਦਾ ਕੀ ਹਾਲ ਹੈ ਗੁਰੂ ਜੀ ਬਚਨ ਕੀਤਾ ਹੇ ਸਿੱਖਾ ਉਹ ਆਪਣੇ ਪਤੀ ਸਾਥ ਪ੍ਰੀਤ ਨਹੀਂ ਰੱਖਦੀਆਂ ਦਿਲੋਂ ਬੇਮੁਖ ਹਨ ਇਹੋ ਜਈਆਂ ਪਿਛਲੇ ਜਨਮ ਤੁਰਕਾਂ ਦੀਆਂ ਧੀਆਂ ਸਨ ਇਹਨਾਂ ਦੇ ਕੰਨਿ ਸ੍ਰੀ ਗੁਰੂ ਜੀ ਦੀ ਬਾਣੀ ਦਾ ਆਵਾਜ਼ਾ ਪਾਇਆ ਸੀ ਇਸ ਕਰਕੇ ਹੁਣ ਇੰਨਾ ਸਿੱਖਾਂ ਦੇ ਘਰ ਜਨਮ ਲਿਆ ਹੈ ਮੁਸਲਮਾਨ Hindu ਮੱਤੇ ਕੀ ਪਹਿਲੇ ਕੰਗੀ ਬਣਾਈ ਹੁਣ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਹੁਕਮ ਨਾਲ ਕੰਗਾ ਪੈਦਾ ਹੋਇਆ ਸਿੰਘ ਪੰਥ ਵਾਸਤੇ ਨੀਮੀ ਪੇਠ ਵਾਲੀ ਕੰਗੀ ਰੱਖਣੀ ਦੋਸ਼ ਹੈ ਜਿਹੜੀਆਂ ਤਮਾਕੂ ਦੀ ਨਸਵਾਰ ਲੈਂਦੀਆਂ ਹਨ ਗੋਰਾ ਨੂੰ ਪੂਜਦੀਆਂ ਹਨ ਪ੍ਰੀਤੀ ਸਾਹ ਤੁਰਕਾਂ ਨੂੰ ਦਾਨ ਦਿੰਦੀਆਂ ਹਨ ਇਹੋ ਜਿਹੀਆਂ ਫਿਰ ਤੁਰਕਾਂ ਦੇ ਘਰ ਜਨਮ ਲੈਣਗੀਆਂ ਜੋ ਤਮਾਕੂ ਦੀ ਨਸਵਾਰ ਲਏ ਫਿਰ ਉਸਦੇ ਹੱਥੋਂ ਪੁੰਨ ਨਹੀਂ ਲੱਗਦਾ ਆਪਣੀਆਂ ਭਰਤਿਆਂ ਨੂੰ ਵੀ ਤੁਰਕਾਂ ਦੇ ਜਨਮ ਪਾਉਣਗੀਆਂ ਜਿਹੜੇ ਸਿੱਖਾਂ ਦੇ ਪੁੱਤਰ ਹੋਣਗੇ ਸਿੱਖਣੀ ਕੋ ਗੁਰੂ ਦਾ ਉਪਦੇਸ਼ ਦੇਖ ਕਰਕੇ ਤੇ ਡਰਾ ਕੇ ਵੀ ਅੰਮ੍ਰਿਤ ਖੰਡੇ ਦਾ ਸ਼ਕਾਹ ਦੇਣਗੇ निगुरे का मा मुख देखना पाप है सिंह धर्म में खंडे का अमृत ही गुरु है कान में वाहगुरु नाम मंत्र सुना देना दूरों कहने से असर नहीं हुंदा सबद गुरु मंत्र कान में दियो जेडे मंत्रा साथ अमृत छकाकर सतनाम श्री वाहेगुरु जी का उपदेश सुन के फिर किसी विरागी जोगी सन्यासी गरीब दासी के या ਅਥਵਾ ਕਿਸੇ ਹੋਰ ਦੇ ਇਸ਼ਟ ਕੋ ਪੂਜਣਗੇ ਉਹ ਫਿਰ ਦੂਸਰੀ ਵਾਰ ਤਨਖਾਲਵਾ ਕੇ ਖੰਡੇ ਦਾ ਅੰਮ੍ਰਿਤ ਛਕਣਗੇ ਤਾਂ ਉਹਨਾਂ ਕੋ ਗੁਰੂ ਸਾਹਿਬ ਜੀ ਕੇ ਹਜ਼ੂਰ ਬੈਠਣਾ ਮਿਲੇਗਾ ਨਹੀਂ ਤਾਂ ਤੁਰੱਕੀ ਜੁੰਨੀ ਪੈਣਗੇ ਸਿੰਘਾ ਪੁੱਛਿਆ ਗੁਰੂ ਜੀ ਤੁਹਾਡੇ ਦਸਖਤੀ ਖੰਡੇ ਕਿੱਥੇ ਰਹਿਣਗੇ ਗੁਰੂ ਜੀ ਬਚਨ ਕੀਤਾ ਹਰ ਸਰ ਸ੍ਰੀ ਗੁਰੂ ਰਸਾਹਿਬ ਜੀ ਦੇ ਪਾਸ ਰਹਿਣਗੇ ਔਰ ਸਿੰਘ ਦਰਸ਼ਨ ਕਰਕੇ ਨਿਹਾਲ ਹੋਣਗੇ ਚੋਪਈ ਗੁਰੂ ਸਾਹਿਬ ਜੀ ਕਰੀ ਸਵਾਰੀ ਲਿਖੇ ਸੋ ਸਾਖੀ ਪ੍ਰੇਮ ਪਿਆਰੀ ਸ਼ੇਰ ਮਸਤਕਾ ਕੀਆ ਸ਼ਿਕਾਰ ਸ੍ਰੀ ਗੁਰੂ ਪੂਰੇ ਗੋਲੀ ਮਾਰ ਬੋਲੇ ਪ੍ਰੇਮ ਸਹਿਤ ਸ੍ਰੀ ਵਾਹਿਗੁਰੂ ਅੱਗੇ ਸਾਖੀ ਛੇਮੀ ਚੱਲੀ ਗੁਰੂ ਜੀ ਕਲਗੀ ਧਰਿ ਸ੍ਰੀ ਦਸਵੇਂ ਪਾਤਸ਼ਾਹ ਜੀ ਦੀਵਾਨ ਲਗਾਇਆ ਔਰ ਹੁਕਮ ਦਿੱਤਾ ਨੜੀ ਮਾਰ ਕੁੜੀ ਮਾਰ ਮੀਨੇ ਧੀਰ ਮਲੀਏ ਤੁਰਕ ਨਾਲ ਵਰਤਣਾ ਨਹੀਂ ਉਹਨਾਂ ਨੂੰ ਦਾਨ ਦੇਣਾ ਨਹੀਂ ਸਿੱਖਾਂ ਪੁੱਛਿਆ ਹੇ ਸੱਚੇ ਪਾਤਸ਼ਾਹ ਜੀ ਇਹਨਾਂ ਨੂੰ ਦਾਨ ਨਾ ਦੇਣ ਦਾਨ ਦਾ ਕੀ ਪਾਪ ਹੈ ਔਰ ਇਹਨਾਂ ਨਾਲ ਮਿਲ ਬੈਠਣ ਦਾ ਕੀ ਪਾਪ ਹੈ ਜੋ ਅਮ੍ਰਿਤ ਨਾ ਛਕੇ ਉਸ ਦਾ ਨਾਮ ਮੀਣੇ ਹੈ ਮਸੰਦ ਹੈ ਧੀਰਮਲੀਏ ਹੈ ਔਰ ਮੀਣਾ ਉਹ ਹੈ ਜੋ ਦਿਲ ਵਿਖੇ ਦਗਾ ਰੱਖੇ ਮਸੰਦ ਉਹ ਹੈ ਜੋ ਗੁਰਾਂ ਦੇ ਪਦਾਰਥ ਚੁਰਾ ਕੇ ਖਾਂਦੇ ਹੈ ਧੀਰ ਮਲੀਏ ਉਹ ਹੈ ਜੋ ਚਰਨਾ ਦਾ ਅੰਮ੍ਰਿਤ ਛਕਾਉਂਦੇ ਹੈ ਔਰ ਸਿੰਘ ਕਹਾਉਂਦੇ ਹੈ ਔਰ ਤਮਾਕੂ ਪੀਣ ਵਾਲੇ ਦੇ ਹੱਥੋਂ ਪਾਣੀ ਪੀਣਾ ਸ਼ਰਾਬ ਜੈਸਾ ਹੈ ਸ਼ਬਦ ਪਤੇ ਵਿਣੋ ਪੂਜਾ ਸਤ ਵਿਣੋ ਸੰਜਮ ਜਤ ਵਿਣੋ ਕਾਹੇ ਜਨੇਉ ਨਾਵੋ ਤੋਵੋ ਤਿਲਕੋ ਚੜਾਵੋ ਸੁੱਚ ਵਿਣੋ ਸੋਚ ਨਾ ਹੋਈ ਔਰ ਇਨਾਂ ਦੀ ਬੁੱਧ ਮਲੇਸ਼ ਰੂਪ ਰਹਿੰਦੀ ਹੈ ਇਸ ਵਾਸਤੇ ਇਨਾਂ ਕੋ ਗਿਲਾਣੀ ਨਹੀਂ ਪਾਲਦੀ ਤਮਾਕੂ ਪੀਨੇ ਵਾਲਾ ਸਰਬ ਦੀ ਚੁਗਲ ਹੁੰਦਾ ਹੈ ਇਸ ਦੇ ਹੱਥੋਂ ਅੰਨ ਖਾਣਾ ਪਾਣੀ ਪੀਣਾ ਧਰਮ ਨਹੀਂ ਤੁਰਕ ਜੈਸਾ ਸਮਝੋ ਇਸ ਨੂੰ ਦਾਨ ਦੇਣਾ ਨਹਿ ਤਪਾਪ ਹੈ ਜੋ ਸਿੰਘ ਹੋ ਕੇ ਇਹਨਾਂ ਨੂੰ ਦੇਵੇਗਾ ਉਹ ਸੋ ਜਨਮ ਹਰੀ ਜਨ ਦਾ ਪਾਵੇਗਾ ਫਿਰ ਸੂਰ ਦਾ ਜਨਮ ਪਾ ਕੇ ਉਹ ਦਾਨ ਖਾਣਾ ਪਵੇਗਾ ਸਤ ਕਰੋ ਮੰਨੋ ਕੋ ਕਰਮੀ ਕੋ দান ਦੇਨੇ ਸੇ ਦੇ ਕੋ ਰੋਗ ਲੱਗ ਜਾਂਦਾ ਹੈ ਨੜੀ ਮਾਰ ਕੁੜੀ ਮਾਰ ਕੂ ਕਰਮੀ ਹਨ ਕਾਂ ਕੁੱਤੇ ਕੁੱਕੜ ਖੋਤੇ ਦੀ ਸੀਲ ਔਰ ਆਦਤ ਪੰਜਾਂ ਦੀ ਇੱਕੋ ਜਹੀ ਹੈ ਦੁਹਰਾ ਨੜੀ ਕੁੜੀ ਮਾਰਨ ਸਦਾ ਉਲਟੀ ਇਨਕੀ ਰੀਤ ਕੁੱਕੜ ਕੁੱਤੇ ਕਾਗ ਜਿਓ ਸਦਾ ਸੁਪਨੇ ਪ੍ਰੀਤ ਚਉਪਈ ਚੋਰ ਚੁਗਲ ਨਿੰਦਕ ਜੁਵਾਰੀ ਠੱਗ ਕਾਮੀ ਹੋਗੇ ਪਰਨਾਰੀ ਗੁਰੂ ਬੇਮੁਖ ਕਰੇ ਮੁਖਕਾਰੀ ਤਿੰਨਾ ਦੇ ਪਾਪਈ ਸਦਾ ਖੁਆਰੀ ਜੁੰਦੇ ਤਾਂ ਹਨ ਪਰ ਮੋਇਆ ਤੋਂ ਤੰਗ ਹਨ ਮੋਨੇ ਨੜੀ ਕੁੜੀ ਮਾਰ ਕੇ দান ਦੇਣੇ ਸੀ ਉਸ দান ਦਾ ਦਾਵਾ ਚੁੱਲੀ ਪਾਵਨ ਸੇ ਫਿਰ ਦਾਵਾ ਨਹੀਂ ਰਹਿੰਦਾ ਅਰਦਾਸ ਕਰਕੇ ਦੇਣਾ দান ਪੁੰਨ ਫੱਲੇਗਾ ਹਿੰਦੂ अथवा ਸਿੰਘ ਦੇ ਘਰ ਸਿੱਖਣੀ ਨਸਵਾਰ ਤਮਾਕੂ ਦੀ ਲਵੇਗੀ ਉਸ ਦੀ ਕੁੱਲ ਮਾਰੀ ਜਾਵੇਗੀ ਸਿੰਘਾਂ ਸਾਦਾ ਕੋ ਦੇਣਾ ਸੁਫਲ ਹੈ ਪਰ ਸਿੰਘ ਜਾਂ ਸਾਧ ਸੁਪਾਤਰ ਬੇਹਗੰ ਭਜਨਵਾਨ ਹੋਵੇ ਗਉਮਨਸ ਦਿੰਦੇ ਹਨ ਨੜੀ ਮਾਰ ਕੋ ਉਸ ਦਾ ਦਰਸ਼ਨ ਹੁੰਦਾ ਹੈ ਹੱਥ ਨਹੀਂ ਆਉਂਦੀ ਨਾ ਕੁਝ ਸਹਾਇਤਾ ਦਿੰਦੀ ਹੈ ਬੈ ਤਰਨੀ ਨਦੀ ਤੇ ਕਹਿਣਗੇ ਤੁਹਾਡਾ ਸੂਰਜ ਸਾਖੀ ਹੈ ਹੁਣ ਮਨਸੀਕਾ ਦਾਵਾ ਕਰਦੇ ਹੋ ਹੁਣ ਅਸੀਂ ਮੂਲ ਗਉ ਦੇਵਾਂਗੇ ਸਿੰਘ ਸਾਧੂ ਅਰਦਾਸ ਕਰਕੇ ਗਉਆਂ ਜਾਂ ਹੋਰ ਪੁੰਨ ਕੀਤਾ ਹੋਇਆ ਅੱਗੋਂ ਲੈ ਮਿਲਣਗੇ ਬੜੇ ਹਿੱਤ ਨਾਲ ਗਉ ਪਾਰ ਲੰਘਾਵੇਗੀ ਦੁੱਧ ਪੀਣ ਕੋ ਮਿਲੇਗਾ ਸਿੰਘ ਜਾਂ ਸਾਧੂ ਕੋ দান ਦਿੱਤਾ ਹਜ਼ਾਰ ਗੁਣਾ ਸੈਂਸਰ ਮਨਹੂਦ ਮਿਲੇਗਾ ਸਿੰਘ ਕੱਚ ਕੇਸ ਕੰਗੇ ਕੜੇ ਕਿਰਪਾਨ ਦੀ ਰਹਿਤ संयुक्त भजन वाणी का प्रेमी हो हजार ब्राह्मण से अच्छा मेरा रूप है कच्छ के सोबनिक है बिना कच्छ थी सिंगर तुरक जैसा है सिंगो प्यारेओ तुसी बिना कच्छ दे तुरक कहौंदे हो साधु बिना देख दे चोर समझीदा है बोलो भाई जी वाहे गुरु जी का खालसा वाहे गुरु जी की फतेह